DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ। ਸੋ ਅੱਜ ਹੁਸ਼ਿਆਰਪੁਰ ਦੇ ਨਜ਼ਦੀਕ ਹੈ ਜਿਹੜਾ ਕਿ ਜਗ੍ਹਾ ਦਾ ਨਾਮ ਹੈ ਬੋਨ, ਅਸੀਂ ਉਸ ਜਗ੍ਹਾ ਤੇ ਲੈ ਕੇ ਆਏ ਜਿਸ ਜਗ੍ਹਾ ਤੇ ਇੱਕ ਇਤਿਹਾਸਿਕ ਗੁਰਦੁਆਰਾ ਹੈ, ਜਿਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਲੋਕਾਂ ਨੂੰ 43 ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ 65,000 ਤੋਂ ਵੱਧ ਲੋਕ ਇਸ ਦਾ ਫਾਇਦਾ ਲੈ ਚੁੱਕੇ ਨੇ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਸਰਕਾਰ ਪਿੰਡਾਂ ਚੋਂ, ਸ਼ਹਿਰਾਂ ਚੋਂ, ਕਸਬਿਆਂ ਚੋਂ ਚੱਲਿਆ ਕਰੂਗੀ। ਅਸੀਂ ਉਸ ਵਾਅਦੇ ਤੇ ਵੀ ਪੂਰੇ ਉਤਰ ਰਹੇ ਹਾਂ। ਸਰਕਾਰ ਤੁਹਾਡੇ ਦੁਆਰ ਦੇ ਨਾਂ ਤੇ ਅਫਸਰ ਪਹਿਲਾਂ ਹੀ ਜਾ ਰਹੇ ਨੇ, ਪਿੰਡਾਂ ਜਾ ਰਹੇ ਨੇ, ਡੀਸੀ ਜਾ ਰਹੇ ਨੇ, ਐਸਡੀਐਮ, ਤਹਿਸੀਲਦਾਰ, ਬਹੁਤ ਸਾਰੀ ਜਗ੍ਹਾ ਤੇ ਤਹਿਸੀਲ ਰਜਿਸਟਰੀਆਂ ਵੀ ਹੋ ਰਹੀਆਂ ਨੇ, ਆਧਾਰ ਕਾਰਡ ਦੇ ਕੰਮ ਹੋ ਰਹੇ ਨੇ, ਜੋ ਵੀ ਲੋਕਾਂ ਦੇ ਕੰਮ ਨੇ।
ਜਗ੍ਹਾ ਤੇ ਬਾਬਾ ਧੰਨ ਧੰਨ ਸ਼ੇਖ ਫਰੀਦ ਸ਼ਕਰਗੰਜ ਜੀ, ਜਿਹੜੇ ਕਿ ਪਾਕ ਪਟਨ ਪਾਕਿਸਤਾਨ ਤੋਂ ਦਿੱਲੀ ਜਾਂਦੇ ਸਮੇਂ ਇਸ ਸਥਾਨ ਤੇ ਰੁਕ ਕੇ ਤਪੱਸਿਆ ਕੀਤੀ ਗਈ ਸੀ ਉਹਨਾਂ ਵੱਲੋਂ। ਤੇ ਆਓ ਆਪਾਂ ਅੰਦਰ ਗੁਰਦੁਆਰੇ ਦੇ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਤੇ ਨਾਲ ਤੁਹਾਨੂੰ ਇੱਥੇ ਦੇ ਜਿਹੜੇ ਪ੍ਰਬੰਧਕ ਹੈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਗੁਰਦੁਆਰੇ ਦਾ ਇਤਿਹਾਸ ਵੀ ਜਾਣਾਂਗੇ। ਇਹਨਾਂ ਇੱਥੇ ਖੜੇ ਨੇ ਰਾਜਵੀਰ ਸੈਣੀ ਜੀ, ਜਿਹੜੇ ਇੱਥੇ ਡੇਲੀ ਸੇਵਾ ਕਰਨ ਆਉਂਦੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ, ਖਾਲਸਾ ਜੀ। ਅਗਰ ਜੀ, ਕੀ ਇੱਥੇ ਦਾ ਗੁਰਦੁਆਰੇ ਦਾ ਇਤਿਹਾਸ, ਤੁਹਾਨੂੰ ਕੁਝ ਜਾਣਕਾਰੀ ਹੋਏਗੀ ਇਸ ਚੀਜ਼ ਬਾਰੇ?
ਹਾਂਜੀ, ਵੀ ਥੋੜ੍ਹੀ ਬਹੁਤੀ ਤੁਹਾਨੂੰ ਹੈਗੀ ਆ, ਜਿੱਦਾਂ ਸਾਡੇ ਪੁਰਾਣੇ ਬਜ਼ੁਰਗਾਂ ਨੇ ਦੱਸਿਆ ਤੇ ਕਹਿੰਦੇ ਤੇ ਬਾਬਾ ਸ਼ੇਖ ਫਰੀਦ ਜੀ ਆਏ ਸੀਗੇ ਤੇ ਉਹ ਆਪਣੀ ਤਪੱਸਿਆ ਕਰਦੇ ਸੀਗੇ ਇੱਥੇ ਬਹਿ ਕੇ। ਇੱਥੇ ਅੱਗੇ ਤਾਂ ਸਾਰੀ ਝਿੜੀ ਹੁੰਦੀ ਸੀ ਸਾਰੀ, ਗੁਰਦੁਆਰਾ ਸਾਹਿਬ ਤਾਂ ਬਹੁਤ ਹੁਣ ਬਣਿਆ, ਅੱਗੇ ਸਾਰੀ ਝਿੜੀ ਹੁੰਦੀ ਸੀ, ਇੱਥੇ ਤਪੱਸਿਆ ਕਰਦੇ ਸੀ ਬਹਿ ਕੇ। ਤੇ ਸਾਨੂੰ ਇੰਨਾ ਹੀ ਦੱਸਿਆ ਗਿਆ, ਕਹਿੰਦੇ ਇੱਥੇ ਖਰਬੂਜੇ ਹੁੰਦੇ ਸੀਗੇ, ਕਿਸੇ ਨੇ ਖਰਬੂਜੇ ਖੋਲ ਖਾ ਕੇ ਸੁੱਟਤੇ ਸੀ ਬਾਬੇ ਜੀ ਕੋਲ।
ਬਾਬਾ ਜੀ ਦੇ ਕੋਲ।
ਹਾਂਜੀ।
ਹਾਂਜੀ।
ਤੇ ਨਾਂ ਬਾਬਾ ਜੀ ਦਾ ਲਾਤਾ ਸੀਗਾ।
ਓਕੇ।
ਤੇ ਫਿਰ ਬਾਬਾ ਜੀ ਨੇ ਤੈਨੂੰ ਕਹਿਣ ਲੱਗ ਪਏ, ਕਹਿੰਦੇ ਤੁਸੀਂ ਖਾਧੀ ਕੁੱਤੇ ਏਦਾਂ। ਤੇ ਫਿਰ ਹਾਂਜੀ, ਤੇ ਬਾਬਾ ਜੀ ਨੇ ਫਿਰ ਸ਼ਰਾਪ ਦਿੱਤੇ ਸੀ ਉਹਨਾਂ ਨੂੰ, ਕਹਿੰਦੇ ਤੁਹਾਡੇ ਤੇ ਖਰਬੂਜੇ ਨਹੀਂ ਹੋਊਗੇ ਕਦੀ ਵੀ।
ਮਤਲਬ ਕਿਹੜਾ ਇੱਥੇ ਦਾ ਉਹ ਜ਼ਿਮੀਂਦਾਰ ਸੀ। ਅੱਛਾ, ਤੇ ਇਸ ਕਰਕੇ ਫਿਰ ਹੁਣ ਇੱਥੇ ਕਦੀ ਵਾਹੁਣ ਦੇ ਵਿੱਚ
ਹਾਂਜੀ। ਨਹੀਂ ਹੁੰਦੀ, ਫਸਲ ਹੁੰਦੀ ਨਹੀਂ ਖਰਬੂਜਿਆਂ ਦੀ, ਜੇ ਹੋਊਗੇ ਮਾੜੇ ਮੋਟੇ ਖਰਾਬ ਹੋ ਜਾਂਦੇ ਉਹ।
ਓਕੇ।
ਹਾਂਜੀ।
ਤੇ ਖਰਬੂਜਿਆਂ ਦੀ ਫਸਲ ਬਹੁਤ ਜ਼ਿਆਦਾ ਹੁੰਦੀ ਸੀ ਉਸ ਟਾਈਮ ਤੇ?
ਉਸ ਟਾਈਮ ਤੇ ਹੁੰਦੀ ਸੀਗੀ, ਹੁਣ
ਇੱਥੇ ਕਹਿੰਦੇ ਕਿ ਮੇਲਾ ਵੀ ਬੜਾ ਭਾਰਾ ਲੱਗਦਾ ਹੈ।
ਹਾਂਜੀ, ਹਾਂਜੀ, ਜੂਨ ਵਿੱਚ ਲੱਗਦਾ ਜੀ, ਬਹੁਤ ਭਾਰੀ ਮੇਲਾ ਲੱਗਦਾ ਇੱਥੇ।
ਓਕੇ। ਤੇ ਮਤਲਬ ਕਿ ਤੁਸੀਂ ਮਤਲਬ ਕਾਫੀ ਸਾਲ ਟਾਈਮ ਤੋਂ ਸੇਵਾ ਕਰ ਰਹੇ ਹੋ?
ਹਾਂਜੀ, ਸਾਨੂੰ ਵੀ ਕਿ 4-5 ਸਾਲ ਹੋ ਗਏ ਹੁੰਦੇ ਸੇਵਾ ਕਰਦੇ ਨੂੰ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ, ਮਾਈ ਭਾਈ ਸਰਬੱਤ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਦੇ ਜਾਣਕਾਰੀ ਹੇਤ ਇਹ ਜੋ ਪਾਵਨ ਪਵਿੱਤਰ ਸਥਾਨ ਹੈ, ਇਹ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਮਹਾਰਾਜ, ਜਿਹਨਾਂ ਦੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਵਿੱਚ ਬਾਣੀ ਦਰਜ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਇਸ ਸਥਾਨ ਤੇ ਬਾਬਾ ਜੀ ਜਦ ਆਪਣੇ ਜੀਵਨ ਕਾਲ ਦੌਰਾਨ ਆਪਣੀ ਯਾਤਰਾ ਤੇ ਜਾ ਰਹੇ ਸਨ, ਆਪਣੇ ਮੁਰਸ਼ਿਦ ਬਰਕਤ ਅਕਾਗੀ ਜੋ ਉਹਨਾਂ ਦਾ ਸਥਾਨ ਹੈ ਦਿੱਲੀ ਵਿੱਚ, ਉੱਥੇ ਜਾਂਦੇ ਹੋਏ ਜਾਂਦੇ ਸਨ ਤੇ ਉਸ ਸਮੇਂ ਵਿੱਚ ਬਾਬਾ ਜੀ ਇਸ ਸਥਾਨ ਤੇ ਕੁਝ ਸਮਾਂ ਠਹਿਰੇ ਹਨ। ਉਸ ਸਮੇਂ ਦੌਰਾਨ ਬਾਬਾ ਜੀ ਨੇ ਇੱਥੇ ਘੋਰ ਤਪੱਸਿਆ ਕੀਤੀ ਹੈ ਅਤੇ ਇਸ ਸਥਾਨ ਨੂੰ ਚਾਰ ਚਰਨ ਬਾਬਾ ਜੀ ਨੇ ਲਾਏ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਸ ਸਥਾਨ ਤੇ। ਤੋ ਇਸ ਸਥਾਨ ਤੇ ਸਤਿਗੁਰੂ ਦੀ ਬਹੁਤ ਅਪਾਰ ਬਖਸ਼ਿਸ਼ ਕਿਰਪਾ ਹੈ। 1983 ਦੇ ਵਿੱਚ ਇਸ ਸਥਾਨ ਤੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਭਾਉਂਦਾ ਰਾਮ ਰਾਜੇ। ਸੋ ਇਸ ਸਥਾਨ ਤੇ 1983 ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਹੋਇਆ ਹੈ। ਉਸ ਤੋਂ ਉਪਰੰਤ ਇੱਥੇ ਨਿਰੰਤਰ ਸਤਿਗੁਰੂ ਸਾਹਿਬ ਜੀ ਦੇ ਪ੍ਰਕਾਸ਼ ਹੋ ਰਹੇ ਹਨ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਨੂੰ ਕਨਵਰਟ ਕੀਤਾ ਗਿਆ ਹੈ। ਸੋ ਇਸ ਸਥਾਨ ਤੇ ਸਤਿਗੁਰੂ ਮਹਾਰਾਜ ਜੀ ਦੀ ਬਹੁਤ ਕਿਰਪਾ ਹੈ। ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਆ ਕਰਕੇ ਨਤਮਸਤਕ ਹੁੰਦੀਆਂ ਹਨ ਅਤੇ ਆਪਣੀਆਂ ਸਭ ਮਨੋਕਾਮਨਾਵਾਂ ਪੂਰਨ ਕਰਦੀਆਂ ਹਨ। ਇਸ ਸਥਾਨ ਤੇ ਸਤਿਗੁਰੂ ਜੀਆਂ ਦੀ ਕਿਰਪਾ ਸਦਕਾ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਚੜ੍ਹਦੀ ਕਲਾ ਦੇ ਧੂਮ-ਧਾਮ ਦੇ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਹਾੜ ਦੇ ਜੇਠੇ ਵੀਰਵਾਰ। ਅਤੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੜੀ ਧੂਮ-ਧਾਮ ਦੇ ਨਾਲ ਜੋ ਗੁਰਪੁਰਬ ਮਨਾਇਆ ਜਾਂਦਾ ਹੈ ਅਤੇ ਸਾਰੇ ਹੀ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਵੀ ਇੱਥੇ ਮਨਾਏ ਜਾਂਦੇ ਹਨ। ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਅਤੇ ਉਹਨਾਂ ਸਮੂਹ ਸ਼ਹੀਦ ਸਿੰਘਾਂ ਦੀ ਲਾਸਾਨੀ ਸ਼ਹਾਦਤ ਵੀ 29 ਤੋਂ 31 ਦਸੰਬਰ ਤੱਕ ਹਰ ਸਾਲ ਬੜੀ ਚੜ੍ਹਦੀ ਕਲਾ ਦੇ ਨਾਲ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸਹਿਯੋਗ ਹੈ। ਸੋ ਇੱਥੇ ਜਿੰਨੇ ਵੀ ਸਮਾਗਮ ਚੱਲਦੇ ਹਨ, ਸੰਗਤਾਂ ਦੇ ਸਹਿਯੋਗ ਦੇ ਨਾਲ ਚੱਲਦੇ ਹਨ। ਤੋ ਸੰਗਤਾਂ ਬਹੁਤ ਹੀ ਦੇਸਾਂ ਵਿਦੇਸਾਂ ਤੋਂ ਆ ਕਰਕੇ ਇੱਥੇ ਆ ਕਰਕੇ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਹਨ। ਸੋ ਸੰਗਤਾਂ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਨਾ। ਆਪ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਪ ਪੱਤਰਕਾਰਾਂ ਦਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।